ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਇਹ ਤਾਂ ਸੌ ਦਾ ਹੀ ਪਾਉਣਾ ਸੌ ਦਾ ਹੀ ਪਾਉਣਾ, ਇਹਦਾ ਤਾਂ ਦੋ ਹਜ਼ਾਰ ਪੱਚੀ ਤੱਕ ਚੱਲ ਪੈਣਾ।
ਹੈਂ ਜੀ? ਕਿਤੇ ਨਾ ਕਿਤੇ ਤੁਸੀਂ ਬਾਕੀ ਲਾਈਨ ਨੂੰ ਲੰਬੀ ਨਹੀਂ ਕਰ ਰਹੇ?
ਆਪਾਂ ਤਾਂ ਸਵਾਦ ਲੈਣਾ ਇਹੀ, ਦੇਖ ਲਈਏ ਕੀ ਬਣਦਾ, ਦੇਖ ਲਈਏ ਕੀ ਮਾਹੌਲ ਆ ਆਪਣਾ।
ਦੋਸਤੋ, ਕੁਝ ਦਿਨ ਪਹਿਲਾਂ ਪੰਜਾਬ ਦੇ ਪੈਟਰੋਲ ਪੰਪਾਂ ਤੇ ਲੱਗੀਆਂ ਲੰਮੀਆਂ ਕਤਾਰਾਂ ਅਤੇ ਪੈਟਰੋਲ ਡੀਜ਼ਲ ਦੇ ਲਈ ਲੋਕਾਂ ਦੇ ਇੱਕ ਦੂਜੇ ਦੇ ਨਾਲ ਹੁੰਦੀ ਹੱਥੋਂ-ਪਾਈ ਅਤੇ ਪੈਟਰੋਲ ਪੰਪ ਤੇ ਉਹਨਾਂ ਦੇ ਕਰਿੰਦਿਆਂ ਦੇ ਗਲ ਪੈਂਦੇ ਲੋਕ ਤੁਹਾਨੂੰ ਯਾਦ ਹੀ ਹੋਣਗੇ ਅਤੇ ਪੰਜਾਬ ਦੇ ਵਿੱਚ ਇਹ ਕਿੱਲਤ ਇੱਕ ਵਾਰ ਫੇਰ ਆ ਸਕਦੀ ਹੈ। ਜੀ ਹਾਂ ਦੋਸਤੋ, ਹਿੱਟ ਐਂਡ ਰਨ ਕਾਨੂੰਨ 'ਚ ਕੀਤੀਆਂ ਸੋਧਾਂ ਦੇ ਵਿਰੋਧ 'ਚ ਟਰੱਕ ਆਪਰੇਟਰਾਂ ਵੱਲੋਂ ਹੜਤਾਲ ਸ਼ੁਰੂ ਕੀਤੀ ਗਈ ਹੈ। ਇਸ ਕਾਰਨ ਕਿਸੇ ਵੀ ਤਰ੍ਹਾਂ ਦੇ ਸਮਾਨ ਦੀ ਢੋਆ ਢੁਆਈ ਬੰਦ ਹੋ ਗਈ ਹੈ। ਤੇਲ ਟੈਂਕਰਾਂ ਵਾਲੇ ਵੀ ਹੜਤਾਲ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਆਉਣ ਵਾਲੇ ਸਮੇਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਮਿਲਣਾ ਮੁਸ਼ਕਲ ਹੋ ਸਕਦਾ ਹੈ। ਹਾਲਾਂਕਿ ਪੈਟਰੋਲ ਪੰਪ ਐਸੋਸੀਏਸ਼ਨਾਂ ਦਾ ਦਾਅਵਾ ਹੈ ਕਿ ਪ- ਫਿਲਹਾਲ ਪੰਪਾਂ ਤੇ ਪੈਟਰੋਲ ਅਤੇ ਡੀਜ਼ਲ ਦੀ ਇੱਕ ਦਿਨ ਦੀ ਸਪਲਾਈ ਮੌਜੂਦ ਹੈ। ਜੇਕਰ ਸਪਲਾਈ ਬੰਦ ਰਹੀ ਤਾਂ ਪੈਟਰੋਲ ਅਤੇ ਡੀਜ਼ਲ ਮਿਲਣਾ ਮੁਸ਼ਕਲ ਹੋ ਸਕਦਾ ਹੈ। ਸਥਿਤੀ ਇਹ ਸੀ ਕਿ ਮੰਗਲਵਾਰ ਦੇਰ ਸ਼ਾਮ ਤੱਕ ਕਈ ਪੰਪਾਂ ਤੇ ਡੀਜ਼ਲ ਮਿਲਣਾ ਮੁਸ਼ਕਲ ਹੋ ਗਿਆ ਸੀ। ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਕੀਤੀਆਂ ਸੋਧਾਂ ਨੂੰ ਵਾਪਸ ਲੈਣ ਦੀ ਮੰਗ ਨੂੰ ਲੈ ਕੇ ਜੱਸੀ ਚੌਂਕ ਦੇ ਵਿੱਚ ਸਥਿਤ ਤੇਲ ਡਿਪੂ ਦੇ ਬਾਹਰ ਡਰਾਈਵਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦਾ ਰੋਸ ਹੈ ਕਿ ਪ੍ਰਦਰਸ਼ਨ ਦੌਰਾਨ ਤੇਲ ਡਿਪੂ ਦੇ ਪ੍ਰਬੰਧਕਾਂ ਵੱਲੋਂ ਕੁਝ ਡਰਾਈਵਰਾਂ ਨੂੰ ਜ਼ਬਰਦਸਤੀ ਡਿਪੂ ਦੇ ਵਿੱਚ ਲਿਜਾਇਆ ਗਿਆ ਅਤੇ ਤੇਲ ਟੈਂਕਰ ਚਲਾਉਣ ਦੇ ਲਈ ਦਬਾਅ ਪਾਇਆ ਗਿਆ। ਪੈਟਰੋਲ ਪੰਪ ਐਸੋਸੀਏਸ਼ਨ ਦੇ ਮੁਖੀ ਵਿਨੋਦ ਬਾਂਸਲ ਨੇ ਦੱਸਿਆ ਕਿ ਮੰਗਲਵਾਰ ਦੇਰ ਸ਼ਾਮ ਪੈਟਰੋਲ ਪੰਪਾਂ ਤੇ ਡੀਜ਼ਲ ਪੁੱਜ ਗਿਆ ਹੈ, ਡੀਜ਼ਲ ਤੇ ਪੈਟਰੋਲ ਪੁੱਜ ਗਿਆ, ਜੋ ਕਿ ਵੱਧ ਤੋਂ ਵੱਧ ਇੱਕ ਦਿਨ ਤੱਕ ਚੱਲ ਸਕਦਾ ਹੈ। ਜੇਕਰ ਹੜਤਾਲ ਇਸੇ ਤਰ੍ਹਾਂ ਜਾਰੀ ਰਹੀ ਤਾਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਪੈਟਰੋਲ ਡੀਜ਼ਲ ਮਿਲਣਾ ਮੁਸ਼ਕਲ ਹੋ ਜਾਵੇਗਾ। ਉਹਨਾਂ ਸਰਕਾਰ ਤੋਂ ਮੰਗ ਵੀ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਉਹ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਸ਼ੇਅਰ ਕਰਕੇ ਜਾਣੀ। ਅਤੇ ਜਦੋਂ ਪਿਛਲੀ ਵਾਰ ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਸੀ, ਪੈਟਰੋਲ ਮਿਲਣਾ ਮੁਸ਼ਕਲ ਹੋ ਗਿਆ ਸੀ, ਡੀਜ਼ਲ ਮਿਲਣਾ ਮੁਸ਼ਕਲ ਹੋ ਗਿਆ ਸੀ, ਤਾਂ ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਸਨ, ਤੁਹਾਨੂੰ ਵੀ ਯਾਦ ਹੋਵੇਗਾ। ਉਸ ਸਮੇਂ ਕੀਤੀ ਗਈ ਖਾਸ ਗੱਲਬਾਤ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਤੇ ਨਾਲ ਹੀ ਦੋਸਤੋ, ਤੁਹਾਨੂੰ ਸਾਰਾ ਮਾਮਲਾ ਪਤਾ ਹੀ ਹੈ ਕਿ ਹਿੱਟ ਐਂਡ ਰਨ ਦੇ ਕੇਸ ਦੇ ਵਿੱਚ ਜੋ ਦਸ ਸਾਲ ਦੀ ਕੈਦ ਅਤੇ ਸੱਤ ਲੱਖ ਰੁਪਏ ਜੁਰਮਾਨਾ ਰੱਖਿਆ ਗਿਆ, ਉਸ ਦੇ ਖਿਲਾਫ ਜੋ ਟਰੱਕ ਆਪਰੇਟਰਾਂ ਵੱਲੋਂ ਇੱਕ ਹੜਤਾਲ ਕੀਤੀ ਗਈ ਹੈ, ਜੇਕਰ ਤੁਸੀਂ ਉਸ ਨੂੰ ਜਾਇਜ਼ ਮੰਨਦੇ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਟਰੱਕ ਆਪਰੇਟਰਾਂ ਦੀ ਜੋ ਹੜਤਾਲ ਹੈ ਉਹ ਸਹੀ ਨਹੀਂ ਹੈ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ, ਤਾਂ ਕਿ ਪਤਾ ਲੱਗ ਸਕੇ ਕਿ ਆਵਾਮ ਦੇ ਵਿਚਾਰ ਇਸ ਮਾਮਲੇ ਤੇ ਕੀ ਹਨ। ਆਓ ਦੇਖੋ ਹੁਣ ਇਹ ਖਾਸ ਗੱਲਬਾਤ।
ਹਾਂਜੀ, ਕਿਵੇਂ ਆ, ਪਵਾ ਲਿਆ ਤੇਲ ਤੁਸੀਂ?
ਮੈਂ ਨਹੀਂ ਬੋਲਣਾ, ਬੋਲਣ ਵਾਲਾ ਕੰਮ ਨਹੀਂ ਹੈਗਾ।
ਕਿਉਂ, ਕੀ ਹੋ ਗਿਆ? ਜੇ ਬੋਲੋਗੇ ਨਹੀਂ ਫਿਰ ਹੱਲ ਕਿਵੇਂ ਹੋਣਗੇ ਮਸਲੇ?
ਗੱਲਾਂ ਬਾਤਾਂ ਸੁਣ ਲੈ, ਗੱਲਾਂ ਬਾਤਾਂ ਸੁਣ ਲਓ ਸੁਣਨੀ ਹੈ।
ਸੁਣਾ ਦਿਓ ਗੱਲਾਂ ਬਾਤਾਂ ਸੁਣਾ।
ਆਹ ਦੀ ਵੀਰਾ ਆ ਗਿਆ, ਉਹ ਵੀਰਾ ਆ ਗਿਆ।
ਮਿਲ ਗਿਆ ਜੀ ਪੈਟਰੋਲ?
ਹਮ, ਵੀਰੇ ਬਸ ਵੇਟ 'ਚ ਖੜੇ ਆ।
ਵੈਸੇ ਜੇ ਜੀ ਚੀਜ਼ ਲੈ ਕੇ ਖੜੇ ਹੋਏ ਨੇ ਤਾਂ ਮੈਂ ਕਹਿੰਦਾ ਜਾਂਦੇ ਨਹੀਂ ਸੰਘ ਜਾਣਾ।
ਇਹਦਾ ਦੇਖੋ ਕਿੰਨਾ ਕੁ ਟਾਈਮ ਕੱਢਦਾ, ਦੇਖੋ ਕਿੰਨਾ ਕੁ ਟਾਈਮ ਕੱਢਦਾ।
ਹਾਂਜੀ, ਕਿੰਨੀ ਐਵਰੇਜ ਹੁੰਦਾ?
ਇਹਦੀ ਹੈਗੀ ਆ ਵੀਰੇ ਅੱਠ ਅੱਠ ਤੱਕ ਦੀ, ਅੱਠ ਦਸ ਦੀ ਐਵਰੇਜ।
ਬਹੁਤ ਆ ਐਵਰੇਜ ਇਹਦਾ।
ਹਾਂ,
ਮੈਂ ਕਹਿੰਦਾ ਟੈਂਕੀ ਥੋੜੀ ਦੇਰ ਚ ਇੱਕ ਸਿਰੇ ਲਾ ਦੇਣੀਆਂ ਨੇ,
ਰਾਈਡ ਤੇ ਆ ਤੁਸੀਂ, ਰਾਈਡ ਕਿਸ ਹਿਸਾਬ ਨਾਲ ਚੱਲਣ ਕਰਦੇ ਹੋ? ਹਾਂ
ਮਤਲਬ ਜਿੰਨੀ ਐਵਰੇਜ ਆਪਣੀ ਚਲਾਈ ਤੇ ਆ।
ਹਾਂ ਹਾਂ ਹਾਂ
ਤਾਂ ਹੁਣੇ ਆਏ ਹੋ ਤੁਸੀਂ ਮਤਲਬ ਤੇਲ ਪਾਉਣ ਲਈ?
ਮੈਂ ਹੋ ਗਏ ਪੰਜ ਸੱਤ ਮਿੰਟ ਹੋ ਗਏ ਵੀਰੇ ਮੈਨੂੰ ਖੜੇ ਨੂੰ। ਹਾਂ ਹਾਂ
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹ ਲੋਕਾਂ ਸਾਹਮਣੇ ਪਰੇਸ਼ਾਨੀ ਆਈ ਹੈਗੀ?
ਹੈਡੇਕ ਹੀ ਆ, ਕੀ ਕਹਿ ਸਕਦੇ ਹਾਂ ਹੁਣ, ਸਫ਼ਰ ਤਾਂ ਸਾਰੇ ਕਰ ਰਹੇ ਨੇ, ਇਕੱਲੇ ਹੀ ਨਹੀਂ।
ਕੀ ਆਉਣ ਵਾਲੇ ਸਮੇਂ 'ਚ ਹੋਰ ਵੀ ਪਰੇਸ਼ਾਨੀਆਂ ਦੇਖਣ ਨੂੰ ਮਿਲਣਗੀਆਂ?
ਬਾਕੀ
ਕਿਉਂਕਿ ਇਹ ਪੈਟਰੋਲ ਡੀਜ਼ਲ ਤਾਂ ਇੱਕ ਐਸੀ ਚੀਜ਼ ਹੈ ਜਿਹੜੀ ਐਟ ਏ ਟਾਈਮ ਜਦੀ ਦੇਖਣ ਨੂੰ ਮਿਲ ਜਾਂਦੀ ਆ।
ਹਾਂ ਹਾਂ
ਹਾਲੇ ਹੋਰ ਜਿਵੇਂ ਬਾਹਰੋਂ ਚੀਜ਼ਾਂ ਹੁੰਦੀਆਂ ਨੇ, ਪਿਆਜ਼, ਟਮਾਟਰ, ਜਿਹੜੀਆਂ ਚੀਜ਼ਾਂ ਬਾਹਰੋਂ ਬਾਹਰਲੀਆਂ ਸਟੇਟਾਂ 'ਚੋਂ ਆਉਂਦੀਆਂ ਨੇ, ਉਹਨਾਂ 'ਤੇ ਵੀ ਇਫੈਕਟ ਪਊਗਾ।
ਦੇਖੋ, ਇਹ ਤੋਂ ਬਾਅਦ ਸਰਕਾਰ ਅੱਗੇ ਕੀ ਨਿਰਣੇ ਕਰਦੀ ਆ, ਜਿਵੇਂ ਵੀ ਜੋ ਵੀ ਫੈਸਲੇ ਹੁੰਦੇ ਆ ਸੋਚ ਸਮਝ ਕੇ ਲਵੇ ਸਰਕਾਰ, ਕਿਸੇ ਨੂੰ ਪਰੇਸ਼ਾਨੀ ਨਾ ਆਵੇ ਬਸ।
ਹਾਂਜੀ, ਮਿਲ ਗਿਆ ਪੈਟਰੋਲ ਜੀ?
ਨਹੀਂ,
ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਦੋ ਘੰਟੇ
ਇਹ ਤਾਂ ਸੌ ਦਾ ਹੀ ਪਾਉਣਾ ਜੀ,
ਹੈਂ ਜੀ,
ਸੌ ਦਾ ਹੀ ਪਾਉਣਾ ਇਹਦਾ ਤਾਂ ਦੋ ਹਜ਼ਾਰ ਪੱਚੀ ਤੱਕ ਚੱਲ ਪੈਣਾ।
ਸੌ ਦਾ ਪਵਾ ਕੇ?
ਪਲੈਟੀਨਾ ਜੀ ਦੋ ਹਜ਼ਾਰ ਪੱਚੀ ਤੱਕ ਚੱਲ ਪੈਣਾ ਇਹਦਾ ਤਾਂ।
ਅੱਛਾ, ਪਹਿਲਾਂ ਕਦੋਂ ਪਵਾਇਆ ਸੀ?
ਹਾਂਜੀ।
ਦੋ ਹਜ਼ਾਰ ਤੇਈ ਚ ਪਵਾਇਆ ਹੋਣਾ ਪਹਿਲਾਂ।
ਨਹੀਂ, ਗੱਲ ਇਹ ਪਵਾਇਆ ਖਮਾਣੋ ਆਇਆ ਜੀ ਮੁੰਡਾ, ਖਮਾਣੋ ਤੋਂ ਆਇਆ ਇਹ ਹਾਂਜੀ।
ਅੱਛਾ, ਤੇਲ ਪਵਾਉਣ ਬੜੀ ਦੂਰ ਆਇਆ
ਉਧਰ ਬੰਦ ਹੋ ਗਿਆ ਸਾਰਾ ਕੁਝ, ਇੰਨੇ ਦਾ ਤਾਂ ਫੂਕਤਾ ਹੀ ਇਹਨੇ।
ਹੈ। ਕਦੋਂ ਪਵਾਇਆ ਸੀ?
ਇਹ ਪਵਾਇਆ ਸੀ। ਸਾਰੇ ਬੰਦ ਨਹੀਂ ਹੁਣ ਤਾਂ, ਸਾਰੇ ਪਾਸੇ ਸਮਰਾਲੇ।
ਫਿਰ ਉਹ ਤਾਂ ਸਾਰਿਆਂ ਨੂੰ ਪਲੈਟੀਨਾ ਹੀ ਲੈਣਾ ਚਾਹੀਦਾ ਫਿਰ, ਜੇ ਤੇਲ ਨਾ ਖੁੱਲਿਆ।
ਹਾਂਜੀ, ਪਲੈਟੀਨਾ 'ਚ ਵੀ ਪੈਣਾ ਚਾਹੀਦਾ ਜੀ, ਤਾਂ ਹੀ ਪਲੈਟੀਨਾ ਲੈਣ ਦਾ ਫਾਇਦਾ।
ਹਾਂਜੀ, ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਮੈਨੂੰ ਮੈਂ ਦੁਪਹਿਰੇ ਵੀ ਗੇੜਾ ਮਾਰਿਆ ਤੀ ਨਾ, ਦੁਪਹਿਰੇ ਵਾਰੀ ਆਈ ਆ, ਹੁਣ ਆ ਕੇ ਫੇਰ ਖੜੇ ਆ, ਦੇਖਦੇ ਆ।
ਕੀ ਕਹਿੰਦੇ ਉਦੋਂ ਦੁਪਹਿਰੇ?
ਦੁਪਹਿਰੇ ਵਾਰੀ ਓ ਨਹੀਂ ਆਈ, ਕਹਿਣਾ ਕੀ ਆ।
ਅੱਛਾ, ਬਸ ਜ਼ਿਆਦਾ ਲੰਮੀਆਂ ਲਾਈਨਾਂ ਦੀ ਉਦੋਂ।
ਹੋਰ ਕੀ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ।
ਅੱਛਾ ਜੀ,
ਆ ਲੈ।
ਇਹ ਇਸੇ ਪੰਪ ਦੀ ਹੈ ਜੀ?
ਹਾਂ, ਇਸੇ ਪੰਪ ਦੀ ਆ।
ਮਤਲਬ ਦੁਪਹਿਰ ਵੇਲੇ ਵੀ ਇਹੀ ਹਾਲ ਸੀਗਾ।
ਹਾਂ, ਇਹੀ ਹਾਲਤ ਆ। ਪਹਿਲਾਂ ਵਾਲੀ, ਇਹ ਤੋਂ ਪਹਿਲਾਂ ਵਾਲੀ ਵੀਡੀਓ।
ਮੈਂ ਤਾਂ ਹਲੇ ਵੀ ਕਹਿੰਦਾ ਤੁਹਾਨੂੰ ਆਪਸ਼ਨ ਦਿੰਦਾ ਹੀ
ਕਿਆ ਕਰੂ ਬੰਦਾ
ਹਾਂ।
ਕੀ ਲੱਗਦਾ ਜੇ ਹੜਤਾਲ ਲੰਮੀ ਚਲੀ ਗਈ ਤਾਂ ਕੀ ਹਾਲ ਹੋਊਗਾ?
ਇਹਦਾ ਹੁਣ, ਮੈਂ ਕੀ ਦੱਸਾਂ ਜੀ।
ਮਿਲ ਗਿਆ ਜੀ ਪੈਟਰੋਲ?
ਆਹ ਨੂੰ ਮਿਲਿਆ ਵੀ, ਅਸੀਂ ਤਾਂ ਖੜੇ ਆ।
ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਥੋੜ੍ਹਾ ਟਾਈਮ ਆ, ਦੋ ਘੰਟੇ ਆ, ਡੇਢ ਕੁ- ਬਿਲਕੁਲ ਖਤਮ ਆ, ਘਰ ਜਾਣ ਜੋਗਾ ਵੀ।
ਮਤਲਬ ਪੈਟਰੋਲ ਹੈ ਨਹੀਂ ਬਿਲਕੁਲ ਵੀ ਹੁਣ? ਫਿਰ ਘਰ ਦੇ ਕੰਮ ਵਗੈਰਾ ਵੀ ਕਰਨੇ ਹੋਣਗੇ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਨੇ?
ਵਾਧੂ ਆ ਰਹੇ ਨੇ ਵੀਰੋ।
ਤੇ ਕਾਨੂੰਨ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਕਾਨੂੰਨ ਕਰਕੇ ਸਾਰੀ ਪਰੇਸ਼ਾਨੀ?
ਮਾੜੇ ਹੀ ਨੇ ਕਾਨੂੰਨ, ਮਾੜੇ ਹੀ ਨੇ, ਚੰਗਾ ਕਿਹੜਾ ਇਹਨਾਂ ਚ?
ਤੇ ਇਹ ਜਿਵੇਂ ਤੁਹਾਡੀ ਉਮਰ ਦਾ ਵੀ ਤਜਰਬਾ ਜੀ, ਇਹ ਤਾਂ ਚਲੋ ਇੱਕ ਅਜਿਹੀ ਚੀਜ਼ ਹੈ ਜਿਹੜੀ ਆਪਾਂ ਨੂੰ ਐਟ ਏ ਟਾਈਮ ਦੇਖਣ ਨੂੰ ਮਿਲ ਗਈ ਵੀ ਇਹ ਮੁਸ਼ਕਲ ਆ ਗਈ। ਹੋਰ ਕਿਹੜੀਆਂ ਕਿਹੜੀਆਂ ਜੇ ਹੜਤਾਲ ਨਹੀਂ ਖੁੱਲ੍ਹਦੀ ਮੁਸ਼ਕਲਾਂ ਆਉਣਗੀਆਂ ਜੀ?
ਮੁਸ਼ਕਲਾਂ ਤਾਂ ਵੀਰ ਮੁਸ਼ਕਲਾਂ ਸਾਰੇ ਪਾਸੇ ਆਉਣੀਆਂ ਨੇ, ਨਾ ਤੇਲ ਆਵੇ, ਨਾ ਕੋਈ ਸਬਜ਼ੀ ਆਵੇ, ਨਾ ਕੋਈ ਹੋਰ ਆਵੇ, ਸਾਰਾ ਕੁਝ ਬੰਦ ਹੋ ਜਾਣਾ।
ਐਂਬੂਲੈਂਸਾਂ ਨੂੰ ਵੀ ਨਹੀਂ ਹੈਗਾ ਤੇਲ,
ਉਹ ਐਂ ਕਿਸੇ ਨੂੰ ਵੀ ਨਹੀਂ ਗਾ, ਜੇ ਤੇਲ ਆਊਗਾ ਤਾਂ ਮਿਲੂਗਾ, ਨਹੀਂ ਫਿਰ ਸਾਈਕਲ ਚੱਕਣੇ ਪੈਣਗੇ।
ਸਾਈਕਲ ਤੇ ਵੀ ਕਿੰਨੇ ਕੁ ਦੂਰ ਚੱਲ ਜੂਗਾ?
ਚਲੋ ਜਿੰਨਾ ਵੀ ਮ- ਮਸਲਾ ਤਾਂ ਹੱਲ ਹੋਊ ਕੋਈ ਨਾ ਕੋਈ।
ਚਲੋ ਜੇ ਆਪਾਂ ਤੇਲ ਇਹ ਵੀ ਕਹੀਏ ਜੀ, ਹੁਣ ਚਲੋ ਇਹ ਪਾ ਦੇਣਗੇ ਹਨਾ ਜਿੰਨਾ ਕਿੰਨਾ ਕੁ ਸਟਾਕ 'ਚ ਹੈਗਾ, ਪਰ ਉਹ ਵੀ ਕਿੰਨੇ ਕੁ ਦਿਨ ਚੱਲ ਜੂ ਜੇ ਹੜਤਾਲ ਨਹੀਂ ਖੁੱਲ੍ਹਦੀ ਤਾਂ?
ਉਹ ਕ- ਦੋ ਚਾਰ ਦਿਨ ਵੱਧ ਤੋਂ ਵੱਧ ਕੱਢ ਦੂਗਾ, ਮੋਟਰਸਾਈਕਲ 'ਤੇ ਪਾਇਆ ਤੇਲ, ਉਹ ਕਿੰਨਾ ਕੁ
ਜਾਂ ਬੰਦਾ ਦੇਖ ਕੇ ਚਲਾ ਲੂਗਾ ਦੋ ਦਿਨ, ਪਰ ਹੱਲ ਤਾਂ ਹੜਤਾਲ ਖੁੱਲ੍ਹੀ ਤੇ ਹੀ ਹੋਣਾ।
ਦੇਖ ਕੇ ਚਲਾ ਲੂ, ਖੜਾ ਖੁੱਲੀ ਦੇ ਹੋਣਾ।
ਤੇ ਕੀ ਇਸ ਬਾਰੇ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਜੀ?
ਇਹ ਕਹਿਣਾ ਕਹਿਣਾ ਸਰਕਾਰ ਨੂੰ ਕੀ, ਆਪਾਂ ਨਾ ਕਹਿ ਸਕਦੇ ਕੁਛ, ਜਿਹੜਾ ਕੋਈ ਕਰਨਾ ਉਹਨਾਂ ਤਾਂ ਕਰੀ ਜਾਣਾ। ਪੈਸਾ ਤਾਂ ਚਾਹੀਦਾ ਨਹੀਂ, ਚਾਹੀਦਾ ਨਹੀਂ।
ਫਿਰ ਵੀ ਕਾਨੂੰਨ ਤੁਹਾਨੂੰ ਪਤਾ ਲੱਗਿਆ ਕਾਨੂੰਨਾਂ ਬਾਰੇ ਵੀ ਕੀ ਕਾਨੂੰਨ ਹੈ ਜੀ ਇਹ 'ਚ?
ਕਾਨੂੰਨ ਤਾਂ ਇਹੀ ਜਿਹੜਾ ਹੁਣ ਡਰਾਈਵਰਾਂ ਨੂੰ ਕਰ- ਕਰਿਆ ਇਹਨਾਂ ਨੇ ਦਸ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ ਮਾ ਹਾਂ।
ਵੀ ਜੇ ਮੌਕੇ ਤੋਂ ਭੱਜਦੇ ਨੇ, ਤੇ ਉਹ ਸਿਰਫ ਟਰੱਕ ਡਰਾਈਵਰਾਂ ਨੂੰ ਨਹੀਂ ਪਤਾ ਤੁਹਾਨੂੰ, ਇਹ ਤੁਹਾਡੇ ਲਈ ਵੀ ਹੈ ਜੀ ਕਾਨੂੰਨ, ਕੋਈ ਵੀ ਜੇ ਤੁਸੀਂ ਮੋਟਰਸਾਈਕਲ ਚਲਾਉਂਦੇ ਹੋ ਤੁਹਾਡੇ ਤੇ ਵੀ ਲਾਗੂ ਹੁੰਦਾ।
ਸਾਰਿਆਂ ਲਈ ਆ ਇਹ, ਟਰੱਕ ਡਰਾਈਵਰ ਕੁਛ ਵੀ ਚਲਾ ਰਹੇ ਨੇ, ਜੋ ਮਰਜ਼ੀ ਚਲਾ ਰਹੇ ਆ।
ਮਤਲਬ ਸਹੀ ਨੇ ਤੁਹਾਨੂੰ ਲੱਗਦਾ ਕਿ ਗਲਤ ਲੱਗਦੇ ਨੇ?
ਨਹੀਂ, ਗਲਤ ਨੇ। ਹੁਣ ਇੱਕ ਜੇ ਬੰਦਾ ਖੜਦਾ ਤਾਂ ਪੌਲੇ ਕੁੱਟ ਕੇ ਮਾਰ ਦੂਗੀ।
ਲੋਕ ਮਾਰ ਦਿੰਦੇ।
ਖੜ ਕੇ ਹੀ ਬੰਦਾ ਕਰੂਗਾ, ਨਾ ਖੜਨ ਜੋਗਾ ਨਾ ਭੱਜਣ ਜੋਗਾ, ਦੋਵੇਂ ਪਾਸੇ।
ਕੀ ਕੋਈ ਐਦਾਂ ਦਾ ਵੀ ਕਾਨੂੰਨ ਹੋਣਾ ਚਾਹੀਦਾ ਵੀ ਜੇ ਕੋਈ ਬੰਦਾ ਖੜਦਾ ਹੈਗਾ ਐਕਸੀਡੈਂਟ ਤੋਂ ਬਾਅਦ, ਜੇ ਕੋਈ ਉਹ ਤੇ ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ ਜਾਂ ਕੋਈ ਹੋਰ ਨੁਕਸਾਨ ਹੁੰਦਾ, ਉਹ ਤੇ ਵੀ ਪਰਚਾ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ, ਨੁਕਸਾਨ ਤਾਂ ਦੋਨਾਂ ਦਾ ਹੀ ਆ।
ਮਿਲ ਗਿਆ ਜੀ ਪੈਟਰੋਲ?
ਨਹੀਂ ਮਿਲਿਆ ਨਹੀਂ ਵੀਰ।
ਤੁਸੀਂ ਤਾਂ ਚੱਲੇ ਆ,
ਮੈਂ ਫਿਰ ਹੁਣ ਚੱਲਦਾ ਵੀਰ ਜੀ, ਇੱਥੇ ਵੇਟ ਬਹੁਤ ਕਰਨੀ ਪੈਣੀ ਆ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਮੈਨੂੰ ਹੋਇਆ ਤਾਂ ਥੋੜਾ ਟਾਈਮ ਹੀ ਆਏ ਨੂੰ, ਪੰਦਰਾਂ ਵੀਹ ਮਿੰਟ ਹੋਏ ਆ, ਪਰ ਜਿਸ ਹਾਂ ਲੱਗਦਾ ਨਹੀਂ ਹੈਗਾ, ਹੋ ਸਕਦਾ ਵਾਰੀ ਆਵੇ ਜਦ ਤੱਕ ਖਤਮ ਹੀ ਹੋ ਜਾਵੇ, ਕਹਿ ਨਹੀਂ ਸਕਦੇ।
ਪਰ ਦੇਖ ਕੇ ਲੱਗਦਾ ਨਹੀਂ, ਲੱਛਣ ਨਹੀਂ ਲੱਗਦੇ। ਅਰੇ ਵਧੀਆ ਜਿਹੜਾ ਹੈਗਾ ਉਹ ਬਚਾ ਲਓ।
ਹਾਂਜੀ ਹਾਂ, ਪਹਿਲਾਂ ਵੀ ਮੁੰਡਾ ਘੁੰਮ ਕੇ ਗਿਆ, ਉਹਨੂੰ ਮਿਲਿਆ ਨਹੀਂ ਹੈਗਾ। ਇਹ ਆ ਵੀ ਜੇ ਉਸ ਹਿਸਾਬ ਨਾਲ ਘੁੰਮੀ ਗਿਆ ਤਾਂ ਫਿਰ ਜਿਹੜਾ ਮਾੜਾ ਮੋਟਾ ਚੱਲਣਾ ਉਹ ਵੀ ਨਹੀਂ ਚੱਲਣਾ।
ਮੈਂ ਉਹੀ ਕਹਿਣ ਲੱਗਿਆ ਸੀ ਵੀ ਜਿੰਨੀ ਆਮ ਲੋਕ ਆਮ ਦਿਨਾਂ 'ਚ ਗੱਡੀਆਂ ਘੁੰਮਦੀਆਂ ਨੇ, ਅੱਜ ਜ਼ਿਆਦਾ ਗੱਡੀਆਂ ਮੋਟਰਸਾਈਕਲ ਦਿਖ ਰਹੇ ਨੇ ਘੁੰਮਦੇ,
ਅੱਜ ਫਿਰ ਜ਼ਿਆਦਾ ਇਸ ਕਰਕੇ ਆ ਵੀ ਹੁਣ ਮਿਲ ਨਹੀਂ ਰਿਹਾ ਤੇਲ, ਸਾਰੇ ਤੇਲ ਦੇ ਚੱਕਰ ਦੇ ਵਿੱਚ ਘੁੰਮ ਰਹੇ ਆ ਮੈਨੂੰ ਤਾਂ ਲੱਗਦਾ।
ਇੱਧਰ ਉੱਧਰ ਭੱਜੇ ਫਿਰਦੇ ਨੇ।
ਹਾਂ, ਕੋਈ ਕਹਿੰਦਾ ਇੱਧਰੋਂ ਮਿਲੂਗਾ, ਕੋਈ ਕਹਿੰਦਾ ਉੱਧਰੋਂ ਮਿਲੂਗਾ। ਵੈਸੇ ਪੈਟਰੋਲ ਪੰਪ ਬੰਦ ਨੇ ਕਈਆਂ ਦੇ ਉੱਤੇ ਤਾਂ ਬਿਲਕੁਲ ਹੀ ਖਤਮ ਹੋਇਆ ਹੋਇਆ ਆ।
ਠੀਕ ਹੈ, ਬਾਹਰੋਂ ਰਸਤਾ ਹੀ ਬੰਦ ਕਰਤਾ ਉਹਨਾਂ ਨੇ।
ਪਿੱਛੇ ਜਾ ਕੇ ਆਇਆ, ਪਿੱਛੇ ਚੌਂਕ ਵਾਲਾ ਜਿਹੜਾ ਪੈਟਰੋਲ ਪੰਪ ਆ, ਉਹਦੇ ਉੱਤੇ ਡੀਜ਼ਲ ਹੈਗਾ, ਪੈਟਰੋਲ ਨਹੀਂ ਹੈਗਾ।
ਹਾਂਜੀ, ਕਈ ਸ਼ਹਿਰ ਤਾਂ ਡਰਾਈ ਹੋ ਗਏ ਜੀ ਬਿਲਕੁਲ।
ਹਾਂਜੀ ਹਾਂ, ਬਿਲਕੁਲ ਡਰਾਈ ਨੇ ਜੀ, ਖਤਮ ਹੈ ਜੀ। ਉਹਨਾਂ ਨੇ ਬਾਹਰੇ ਲਾਇਆ ਹੋਇਆ, ਬੰਦੇ ਖੜੇ ਨੇ ਬਾਹਰੇ, ਕਹਿ ਰਹੇ ਨੇ।
ਤੇ ਕਾਨੂੰਨਾਂ ਬਾਰੇ ਕੀ ਕਹੋਗੇ ਜਿਹਦੇ ਕਰਕੇ ਸਾਰੀ ਪਰੇਸ਼ਾਨੀ ਹੋਈ ਹੈ ਜੀ, ਵੀ ਸਹੀ ਨੇ ਗਲਤ ਨੇ ਉਹ?
ਕਾਨੂੰਨ ਵੀਰੇ ਐਕਚੁਅਲੀ ਕੀ ਹੈ ਕਿ ਮੈਨੂੰ ਇਹੀ ਨਹੀਂ ਪਤਾ ਕਿ ਕਾਨੂੰਨ ਕੀ ਕਿਸ ਕਰਕੇ ਦਿੱਕਤ ਕਿਸ ਕਰਕੇ ਆਈ ਹੈ।
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਜਿਹੜਾ ਹਿੱਟ ਐਂਡ ਰਨ the case ਹੁੰਦਾ ਸੀ ਪਹਿਲਾਂ, ਵੀ ਜੇ ਕੋਈ ਕਿਸੇ ਨੂੰ ਟੱਕਰ ਮਾਰਦਾ ਤੇ ਉਹ ਤੋਂ ਬਾਅਦ ਚ ਭੱਜ ਜਾਂਦਾ, ਤਾਂ ਉਸ ਕਾਨੂੰਨ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ ਹੈ ਕਿ ਜੇ ਕੋਈ ਕਿਸੇ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਉੱਥੋਂ ਭੱਜ ਜਾਂਦਾ ਡਰਾਈਵਰ, ਮੌਕੇ ਤੇ ਮੌਜੂਦ ਨਹੀਂ ਰਹਿੰਦਾ, ਤਾਂ ਉਹਨੂੰ ਦਸ ਸਾਲ ਤੱਕ ਦੀ ਸਜ਼ਾ, ਸੱਤ ਲੱਖ ਰੁਪਈਆ ਜੁਰਮਾਨਾ ਹੋ ਸਕਦਾ।
ਹਾਂਜੀ। ਠੀਕ।
ਵੀ ਇਹ 'ਚ ਡਰਾਈਵਰਾਂ ਦਾ ਇਹ ਕਹਿਣਾ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਦੇ ਹਾਂ, ਜੇਕਰ ਅਸੀਂ ਮੌਕੇ ਤੇ ਖੜੇ ਰਹਿੰਦੇ ਸਾਨੂੰ ਲੋਕ ਕੁੱਟ-ਕੁੱਟ ਕੇ ਮਾਰ ਦਿੰਦੇ ਨੇ, ਵੀ ਜੇਕਰ ਅਸੀਂ ਉੱਥੇ ਰੁਕਾਂਗੇ ਤਾਂ ਸਾਡੀ ਲੁੱਟ ਖੋਹ ਹੁੰਦੀ ਆ, ਸਾਨੂੰ ਕੁੱਟਦੇ ਮਾਰਦੇ ਨੇ। ਤੇ ਦੂਜੀ ਗੱਲ ਉਹ ਕਹਿੰਦੇ ਅਸੀਂ ਆਖਰ ਨੂੰ ਕਾਨੂੰਨ ਸਾਹਮਣੇ ਪੇਸ਼ ਤਾਂ ਹੋਣਾ ਹੀ ਆ, ਵੀ ਅਸੀਂ ਭਗੌੜੇ ਤਾਂ ਹੁੰਦੇ ਨਹੀਂ। ਉਹਨਾਂ ਦਾ ਇਹ ਪੱਖ ਹੈਗਾ।
ਹਾਂ, ਵੈਸੇ ਇਹ ਵੀ ਸਹੀ ਹੈ ਕਿ ਉਹ ਚਲੋ ਮੌਕੇ ਦੇ ਉੱਤੇ ਉਹਨਾਂ ਨੂੰ ਇਹ ਡਰ ਰਹਿੰਦਾ ਕਿ ਹੋ ਸਕਦਾ ਸਾਨੂੰ ਕੁੱਟਮਾਰ ਕਰਕੇ ਨਾ ਕੋਈ ਮਾਰ ਦੇਵੇ, ਪਰ ਇਹ ਆ ਵੀ ਲੋਕ ਆਪਣੀ ਜਗ੍ਹਾ ਸਹੀ ਨੇ ਵੀ ਜੇ ਭੱਜ ਜਾਂਦੇ ਨੇ ਮੌਕੇ ਦੇ ਉੱਤੇ ਤਾਂ ਬਾਅਦ ਦੇ ਵਿੱਚ ਪਤਾ ਨਹੀਂ ਕੋਈ ਪੇਸ਼ ਹੋਵੇ ਜਾਂ ਆਵੇ ਜਾਂ ਮਿਲੇ ਜਾਂ ਨਾ ਆਵੇ, ਜਾਂ ਬਾਅਦ ਦੇ ਵਿੱਚ ਕੋਈ ਕੰਪਰੋਮਾਈਜ਼ ਹੋ ਜਾਂਦਾ।
ਨਾ ਹੋਵੇ।
ਇਹ
ਤੇ ਹਰ ਇੱਕ ਡਰਾਈਵਰ ਲਈ ਹੈ, ਚਾਹੇ ਕੋਈ ਸਕੂਟੀ ਦਾ ਡਰਾਈਵਰ ਆ ਉਹਦੇ ਲਈ ਵੀ ਹੈ ਇਹ ਕਾਨੂੰਨ।
ਅੱਛਾ, ਸਕੂਟੀ ਦੇ ਡਰਾਈਵਰ ਲਈ ਵੀ ਆ?
ਹਰ ਇੱਕ ਡਰਾਈਵਰ ਲਈ ਹੈ, ਜਿਵੇਂ ਮੈਂ ਵੀ ਡਰਾਈਵਰ ਹਾਂ ਇੱਕ, ਤੁਸੀਂ ਵੀ ਡਰਾਈਵਰ ਹੋ, ਸਿਰਫ ਟਰੱਕ ਵੱਡੇ ਕਮਰਸ਼ੀਅਲ ਡਰਾਈਵਰਾਂ ਲਈ ਨਹੀਂ ਹੈਗਾ, ਹਰ ਇੱਕ ਡਰਾਈਵਰ ਲਈ ਇਹ ਕਾਨੂੰਨ ਹੈ।
ਹਾਂਜੀ। ਅੱਛਾ, ਹਰ ਕਿਸੇ ਡਰਾਈਵਰ ਦੇ ਲਈ ਆ।
ਹਾਂਜੀ, ਵੀ ਜਿਹੜੀ ਮੋਟਰ ਵਹੀਕਲ ਐਕਟ ਦੇ ਅਧੀਨ ਆਉਂਦੀ ਆ ਗੱਡੀ, ਜਿਹਦੀ ਰਜਿਸਟ੍ਰੇਸ਼ਨ ਹੋਈ ਵੀ ਆ, ਜੇਕਰ ਉਹਦੇ ਰਾਹੀਂ ਕੋਈ ਇੱਦਾਂ ਦਾ ਇੰਸੀਡੈਂਸ ਹੁੰਦਾ, ਬੰਦਾ ਮੌਕੇ ਤੋਂ ਭੱਜਦਾ, ਤਾਂ ਉਹ 'ਤੇ ਲਾਗੂ ਹੋਊਗਾ ਇਹ।
ਠੀਕ ਹੈ, ਠੀਕ ਆ। ਅੱਛਾ ਅੱਛਾ ਜੀ। ਨਹੀਂ, ਦਸ ਸਾਲ
ਤੇ ਕਿਤੇ ਨਾ ਕਿਤੇ ਜਿਹੜੇ ਮਤਲਬ ਸਿਆਣੇ ਲੋਕ ਨੇ, ਸਾਡੀ ਹੁਣ ਵਕੀਲ ਸਾਹਿਬ ਨਾਲ ਵੀ ਇੰਟਰਵਿਊ ਹੋਈ ਆ, ਉਹਨਾਂ ਦਾ ਕਹਿਣਾ ਵੀ ਜੇਕਰ ਚਲੋ ਇਹ ਕਾਨੂੰਨ ਦਾ ਸਵਾਗਤ ਕਰਦੀ ਹੈ ਜਨਤਾ, ਕਿਤੇ ਨਾ ਕਿਤੇ ਵੀ ਸਹੀ ਵੀ ਕਹਿ ਦਿੰਦੇ ਆ, ਪਰ ਇਹ ਵੀ ਕਾਨੂੰਨ ਨਾਲ ਦੀ ਨਾਲ ਬਣਾਉਣਾ ਚਾਹੀਦਾ ਵੀ ਜੇਕਰ ਮੌਕੇ 'ਤੇ ਬੰਦਾ ਖੜਦਾ, ਉਹਦੇ ਨਾਲ ਕੁੱਟਮਾਰ ਹੁੰਦੀ ਆ, ਉਹਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਤਾਂ ਉਹਨਾਂ ਲੋਕਾਂ 'ਤੇ ਵੀ ਕਾਰਵਾਈ ਹੋਵੇ।
ਨਾ, ਬਿਲਕੁਲ ਸਹੀ ਹੈ ਵੀਰ ਜੀ, ਇਹ ਤਾਂ ਹੋਣੀ ਚਾਹੀਦੀ ਹੈ ਫਿਰ। ਜੇ ਕੋਈ ਉਹਦੀ ਕੁੱਟਮਾਰ, ਹੁਣ ਮੰਨ ਲਓ ਕੋਈ ਬੰਦਾ ਖੜਦਾ ਉੱਥੇ, ਉਹਨੂੰ ਲੋਕ ਕੁੱਟ-ਕੁੱਟ ਕੇ ਹੀ ਮਾਰ ਦਿੰਦੇ ਨੇ, ਤਾਂ ਉਹਦਾ ਤਾਂ ਨੁਕਸਾਨ ਹੋ ਗਿਆ ਨਾ ਉਹ, ਜਾਂ ਉਹਦੇ ਕੋਈ ਸੱਟ ਫੇਟ ਜ਼ਿਆਦਾ ਲੱਗ ਜਾਂਦੀ ਆ, ਉਹਦਾ ਵੀ ਨੁਕਸਾਨ ਹੋ ਰਿਹਾ, ਉਹਦਾ ਫਿਰ ਕੀ ਕੌਣ ਜ਼ਿੰਮੇਵਾਰ ਆ? ਉਹਦਾ ਫਿਰ ਜਾਂ ਤਾਂ ਗੌਰਮੈਂਟ ਉਹਦੀ ਜ਼ਿੰਮੇਵਾਰ ਹੋਵੇ, ਕੋਈ ਉਹਦੇ ਲਈ ਵੀ ਕੋਈ ਕਾਨੂੰਨ ਜਾਂ ਲਾਅ ਹੋਣਾ ਚਾਹੀਦਾ ਵੀ ਉਹਨੂੰ ਕੋਈ ਕੁਛ ਕਹਿ ਨਾ ਸਕੇ।
ਕਿਉਂਕਿ ਦੇਖਣ ਨੂੰ ਮਿਲੇ ਕਿਤੇ ਐਕਸੀਡੈਂਟ ਹੁੰਦਾ, ਜਿਹੜੇ ਬੰਦਾ ਖੜਦਾ ਉਹਦੀ ਕੁੱਟਮਾਰ ਤਾਂ ਹੁੰਦੀ ਆ, ਉਹਨੂੰ ਲੁੱਟਿਆ ਵੀ ਜਾਂਦਾ, ਉਹਦੇ ਮੋਬਾਈਲ ਤੱਕ ਹੋਏ ਜਾਂਦੇ ਨੇ, ਆਮ ਤੌਰ 'ਤੇ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਬਿਲਕੁਲ। ਹਾਂਜੀ ਹਾਂ, ਬਾਕੀ ਇਹ ਹੁੰਦਾ ਕੋਈ ਵੀ ਕਾਨੂੰਨ ਹੈ ਉਹਦੇ ਜੇ ਕਹਿ ਲਓ ਵੀ ਪੋਜ਼ੀਟਿਵ ਵੀ ਹੋ ਸਕਦੇ ਨੇ, ਠੀਕ ਹੈ, ਨੈਗੇਟਿਵ ਵੀ ਹੁੰਦੇ ਨੇ, ਦੋਵੇਂ ਪਾਸੇ ਨੂੰ ਜਾਂਦਾ।
ਨੈਗੇਟਿਵ ਵੀ। ਸ਼ੁਕਰੀਆ ਜੀ। ਮਿਲ ਗਿਆ ਜੀ ਪੈਟਰੋਲ?
ਪੈਟਰੋਲ ਕਿੱਥੇ ਵੀਰੇ, ਇੱਥੇ ਤਾਂ ਰੋਟੀ ਤੋਂ ਵੀ ਜਾਂਦੇ ਲੱਗੇ ਸਵੇਰ ਦੇ।
ਕੀ ਹੋ ਗਿਆ ਵੀ ਪੈਟਰੋਲ ਦੀ ਲਾਈਨ 'ਚ ਲੱਗੇ ਹੋਏ ਹੋ, ਮਤਲਬ ਰੋਟੀ ਦਾ ਟਾਈਮ ਨਹੀਂ ਲੱਗਿਆ?
ਸਵੇਰ ਦੇ ਤਿੰਨ ਤਿੰਨ ਪੰਪ ਚੇਂਜ ਕਰਤੇ ਵੀਰੇ। ਪਹਿਲੇ ਤੇ ਲੱਗੇ ਜਦ ਨੂੰ ਕੋਲ ਗਏ ਮੁੱਕ ਗਿਆ, ਫਿਰ ਦੂਏ ਤੇ ਗਏ ਉਹ ਵੀ ਮੁੱਕ ਗਿਆ, ਤੀਏ ਤੇਰੇ ਸਾਹਮਣੇ।
ਅੱਛਾ ਜੀ,
ਇਹਦਾ ਦਵਾਈ ਵਾਲੇ ਰੂਲ ਠੋਕ ਤੇ ਸਰਕਾਰ ਨੇ, ਰੋਡਸ ਵਾਲੇ ਸਿੰਗਲ ਨੇ ਸਾਰੇ।
ਸਹੀ ਗੱਲ।
ਧੱਕਾ ਯਾਰ ਨਜਾਇਜ਼ ਵੀਰੇ, ਬਹੁਤ ਨਜਾਇਜ਼। ਹੁਣ ਰਹਿੰਦੇ ਖੁੰਦੇ ਲੋਕਾਂ ਨੇ ਵੀ ਅੱਤ ਮਚਾਈ ਪਈ ਹੈ ਵੀਰੇ।
ਸਰ੍ਹੋਂ ਦੇ ਤੇਲ ਵਾਲੀਆਂ ਪੰਜ ਪੰਜ ਲੀਟਰ ਵਾਲੀਆਂ ਕੈਨੀਆਂ ਭਰ ਭਰ ਲਿਆਈ ਜਾਂਦੇ ਨੇ ਘਰ ਨੂੰ। ਦੱਸ
ਹਾਂ, ਡਰ ਪਿਆ ਜਿਹੜੇ ਫੁੱਲ ਵੀ ਨੇ ਜਿਨ੍ਹਾਂ ਦੀਆਂ ਗੱਡੀਆਂ ਪਹਿਲਾਂ ਹੀ।
ਵੀਰੇ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਪਈਆਂ। ਐਸਾ ਹੀ ਹਾਲ ਪੰਪ ਵਾਲਿਆਂ ਦਾ। ਇਹਨਾਂ ਨੂੰ ਇਹ ਚਾਹੀਦਾ ਵੀ ਤੁਸੀਂ ਦੋ ਦੋ ਸੌ ਦਾ ਸਾਰਿਆਂ ਨੂੰ ਪਾਓ ਯਾਰ, ਬੰਦੇ ਤੁਰਦੇ ਤਾਂ ਹੁਣ ਲੋਕ ਵੀਰੇ।
ਸਹੀ ਗੱਲ ਹੈ।
ਦੁਕਾਨਾਂ ਵਾਲੇ
ਫਿਰ ਲੱਗਦਾ ਵੀ ਭੀੜ ਵੀ ਨਾ ਹੋਵੇ ਇੱਥੇ ਜੇ ਪੀਪੀਆਂ ਬੋਤਲਾਂ 'ਚ ਨਾ ਪਾਉਣ।
ਭੀੜ ਹੋਣੀ ਓ ਨਹੀਂ ਵੀਰੇ, ਹੋਣੀ ਓ ਨਹੀਂ। ਦੁਕਾ ਦੁਕਾਨਾਂ ਵਾਲੇ ਸਟੋਰ ਕਰਦੇ ਨੇ ਲਿਆ ਲਿਆ ਆਪਣਾ ਸਾਰਾ ਸਮਾਨ, ਦੁਕਾਨਾਂ ਵਾਲੇ ਵੇਚਣਾ ਇਹਨਾਂ ਨੇ ਪਿੰਡ। ਉਹ ਸਾਡੇ ਉਹ ਪਿੱਛੇ ਪੰਪ ਤੇ ਇੱਕ ਮੁੰਡੇ ਨੇ ਲਈ ਕੈਨ ਭਰਾਈ, ਪੰਜ ਸੌ ਦੀ ਭਰਾਈ, ਸੱਤ ਸੌ ਦੀ ਵੇਚਤੀ ਨਾਲੇ, ਉਹ ਦੋ ਸੌ ਕਮਾ ਕੇ ਨਿਕਲ ਗਏ।
ਅੱਛਾ ਜੀ। ਜਦੇ
ਧੱਕਾ ਯਾਰ, ਇਹ ਲੋਕ ਵੀ ਨਹੀਂ। ਇਹਨਾਂ ਨੂੰ ਚਾਹੀਦਾ, ਪੰਪ ਵਾਲਿਆਂ ਨੂੰ ਵੀ ਚਾਹੀਦਾ ਵੀ ਭਾਈ ਅਸੀਂ ਦੋ ਸੌ ਤੋਂ ਵੱਧ ਕਿਸੇ ਦਾ ਨਹੀਂ ਪਾਉਣਾ ਯਾਰ। ਹਰੇਕ ਬੰਦਾ ਕੰਮ 'ਚ ਵੀਰੇ, ਮੁੰਡੇ ਤਾਂ ਖੜੇ ਨੇ, ਕੁੜੀਆਂ ਦਾ ਬਹੁਤ ਔਖਾ, ਲੇਡੀਜ਼ ਦਾ ਬੜਾ ਔਖਾ, ਉਹ ਕਿੱਥੇ ਜਾਣ ਹੁਣ ਯਾਰ, ਬਹੁਤ ਔਖਾ।
ਸਹੀ ਗੱਲ। ਹਾਂ, ਲੇਡੀ ਕਿੰਨਾ ਹੁਣ ਦਿਨ ਵੀ ਛੋਟੇ ਨੇ, ਹਨੇਰਾ ਹੋ ਜਾਣਾ।
ਦਿਨ ਵੀ ਛੋਟੇ, ਠੰਡ ਹੈ ਵੀਰੇ, ਠੰਡ ਆ, ਸਰਦਾ ਨਹੀਂ। ਕੰਮ ਵਾਲੇ ਬੰਦੇ ਦਾ ਜਿਹੜਾ ਰੈਗੂਲਰ ਬੇਸ ਤੇ ਸਰਦਾ ਹੀ ਨਹੀਂ ਯਾਰ, ਉਹ ਕਿੱਥੋਂ ਜਾਣ? ਬਹੁਤ ਬੁਰਾ ਪ੍ਰਬੰਧ ਹੈ ਯਾਰ। ਡਬਈ ਬਣਾਉਣ ਨੂੰ ਫਿਰਦੇ ਗੌਰਮੈਂਟ, ਕਾਨੂੰਨ ਤਾਂ ਸਾਲੇ ਡਬਈ ਵਾਲੇ ਨੇ, ਰੋਡ ਸਿੰਗਲ ਨੇ, ਸਜ਼ਾ ਤਾਂ ਸਿੱਧੀ ਹੋਣੀ ਓ।
ਸਹੀ ਗੱਲ ਆ। ਉਹ ਸਰਵਿਸ ਵੀ ਦੇਣ ਜੇ ਫਰਜ਼ ਲੈਣੇ ਨੇ ਤਾਂ।
ਹਾਂ ਹਾਂ ਵੀਰੇ, ਸਰਵਿਸ ਇੱਕ ਪਰਸੈਂਟ ਸਰਵਿਸ ਨਹੀਂ। ਜੇ ਸਰਵਿਸ ਹੋਵੇ ਫਿਰ ਤਾਂ ਰੌਲਾ ਹੀ ਨਹੀਂ ਕੋਈ।
ਸਹੀ ਗੱਲ।
ਸਰਵਿਸ ਨਹੀਂ ਦੇ ਰਹੀ ਹੈ ਗੌਰਮੈਂਟ, ਜਮੇ ਨਹੀਂ ਪ੍ਰੋਵਾਈਡ ਕਰ ਰਹੀ ਕੁਛ। ਇਹ ਤਾਂ ਹੁਣ ਤੇਰੇ ਸਾਹਮਣੇ ਹੀ ਆ, ਦੇਖ ਲੈ ਹਾਲ ਕੀ ਆ। ਆਹ ਸਵੇਰ ਦਾ ਹੀ ਹਾਲ ਹੈ ਚੱਲਦਾ।
ਅੱਛਾ ਜੀ।
ਲੋਕ ਵੀ ਨਹੀਂ ਸਮਝਦਾਰ ਹੈਗੇ ਵੀਰੇ। ਲੋਕ ਕੀ ਕਰਦੇ ਨੇ, ਅਗਲਾ ਸਰੋਂ ਦੇ ਤੇਲ ਵਾਲੀਆਂ ਪੰਜ ਪੰਜ ਲੀਟਰ ਵਾਲੀਆਂ ਪੀਪੀਆਂ ਘਰਾਂ ਨੂੰ ਲੈ, ਚਾਰ ਚਾਰ ਪੀਪੀਆਂ ਇੱਕ ਇੱਕ ਬੰਦਾ ਟੰਗੀ ਫਿਰਦਾ ਯਾਰ।
ਪੀਪੀਆਂ ਭਰਾਈ ਜਾਂਦੇ,
ਕਿੱਥੇ ਥੋੜਾ ਦਸ ਵੀਹ ਜਣੇ ਤੁਰਨਗੇ, ਘਰ ਨੂੰ ਜਾਣਗੇ, ਦੋ ਦਿਨ ਲੰਘ ਜਾਨੂੰ ਤਾਂ ਹੱਲ ਹੋਊਗਾ ਹੀ ਕੋਈ।
ਜਿਹੜਾ ਲੋੜਵੰਦ ਆ ਉਹਨੂੰ ਮਿਲਦਾ ਨਹੀਂ ਹੈਗਾ।
ਵੀਰੇ ਨਹੀਂ ਮਿਲਦਾ, ਕਿਸੇ ਨੂੰ ਨਹੀਂ ਮਿਲਦਾ ਉਰੇ ਕੱਖ ਨਹੀਂ। ਇਹਦਾ ਜਮਾਂ ਹੀ ਠੀਕ ਹੈ ਵੀਰੇ, ਤੁਹਾਨੂੰ।
ਸ਼ੁਕਰੀਆ ਜੀ। ਮਿਲ ਗਿਆ ਜੀ ਪੈਟਰੋਲ ਤੁਹਾਨੂੰ?
ਨਹੀਂ ਜੀ, ਹਜੇ ਮਿਲਿਆ ਨਹੀਂ ਹੈਗਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ ਜੀ?
ਵੀਹ ਪੱਚੀ ਮਿੰਟ ਤਾਂ ਹੋਏ ਗਏ ਨੇ।
ਠੀਕ ਹੈ। ਕੀ ਲੱਗਦਾ ਜਿਵੇਂ ਹੁਣ ਦਿਨ ਵੀ ਛੋਟੇ ਨੇ, ਹਨੇਰਾ ਵੀ ਜਲਦੀ ਹੋ ਜਾਣਾ, ਵੀ ਲੇਡੀਜ਼ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਕਿਉਂਕਿ ਜੈਂਟਸ ਨਾਲ ਤਾਂ ਸਾਡੀ ਗੱਲਬਾਤ ਹੋਈ ਹੈ, ਲੇਡੀਜ਼ ਦੀਆਂ ਵੀ ਪਰੇਸ਼ਾਨੀਆਂ ਕਾਫੀ ਹੁੰਦੀਆਂ ਨੇ ਅਜਿਹੇ ਮਾਹੌਲ ਦੇ ਵਿੱਚ।
ਲੇਡੀਜ਼ ਨੂੰ ਵੀ ਕਾਫ਼ੀ ਦਿੱਕਤ ਆਉਂਦੀ ਹੈ ਜਿਨ੍ਹਾਂ ਨੇ ਜੋਬ ਤੇ ਜਾਣਾ ਹੁੰਦਾ, ਕਈ ਵਾਰ ਪੈਟਰੋਲ ਵਗੈਰਾ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ ਹੀ ਨੇ, ਹਨੇਰਾ ਜਲਦੀ ਹੋ ਜਾਂਦਾ ਉਹਨਾਂ ਨੂੰ ਵੀ ਐਕਟਿਵਾ ਬਾਈਕ।
ਕੀ ਲੱਗਦਾ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਉਹ ਕਰਨਾ ਚਾਹੀਦਾ, ਕਿਉਂਕਿ ਜੈਂਟਸ ਤਾਂ ਖੜ ਸਕਦੇ ਨੇ ਹਨੇਰੇ 'ਚ ਵੀ, ਲੇਡੀਜ਼ ਨੂੰ ਥੋੜ੍ਹਾ ਮੁਸ਼ਕਲ ਹੈ।
ਹਾਂਜੀ, ਇਹ ਤਾਂ ਹੈ। ਇਹ ਕੋਆਪਰੇਟਿਵ ਕਰਦੇ ਆ, ਪਰ ਇਹ ਨਹੀਂ ਦੇਖਦੇ ਹੈਗੇ ਇਹ ਚੀਜ਼ ਨੂੰ ਵੀ ਅਸੀਂ ਕਿੱਥੇ ਤੱਕ ਅਸੀਂ ਕੋਆਪਰੇਟਿਵ ਕਰਾਂਗੇ, ਪਰ ਇਹ ਨਹੀਂ ਸੋਚਦੇ। ਇਹਨਾਂ ਨੂੰ ਸਾਰੇ ਇਕੁਅਲ ਹੀ ਆ, ਵੀ ਵਿੱਚ ਹੀ ਜੈਂਟਸ ਵਿੱਚ ਹੀ ਲੇਡੀਜ਼।
ਤੇ ਕਈ ਲੋਕ ਪੀਪੀਆਂ ਵੀ ਲਈ ਖੜੇ ਨੇ ਜੀ, ਬੋਤਲਾਂ ਲਈ ਖੜੇ ਨੇ, ਉਹਨਾਂ ਨਾਲ ਮੇਰੇ ਖਿਆਲ 'ਚ ਜ਼ਿਆਦਾ ਟਾਈਮ ਲੱਗ ਰਿਹਾ ਹੈਗਾ। ਲੋਕ ਘਰਾਂ ਨੂੰ ਪੀਪੀਆਂ 'ਚ ਸਟੋਰ ਕਰਕੇ ਲੈ ਕੇ ਜਾ ਰਹੇ ਨੇ।
ਇਹ ਸੋਚਦੇ ਨੇ ਕੀ ਪਤਾ ਪੈਟਰੋਲ ਪੰਪ ਦੋ ਦਿਨ ਖੁੱਲੂਗਾ ਜਾਂ ਨਹੀਂ ਖੁੱਲੂਗਾ, ਇਸ ਲਈ ਉਹ ਪਹਿਲਾਂ ਹੀ ਆਪਣਾ ਸਟੋਰ ਕਰਕੇ ਰੱਖਦੇ ਨੇ ਪ ਪੈਟਰੋਲ।
ਪਰ ਜੇ ਹੜਤਾਲ ਨਹੀਂ ਖੁੱਲਦੀ ਕਿੰਨੇ ਕੁ ਦਿਨ ਚੱਲ ਜੂ ਪੀਪੀ ਦੀ?
ਵੱਧ ਤੋਂ ਵੱਧ ਦੋ ਦਿਨ ਲੰਘ ਜਾਣਗੇ, ਤਿੰਨ ਦਿਨ ਲੰਘ ਜਾਣਗੇ।
ਉਹੀ ਤਾਂ ਗੱਲ ਹੈ ਜੀ, ਮੌਕਾ ਤਾਂ ਫਿਰ ਉੱਥੇ ਹੀ ਆਉਣਾ।
ਹਾਂਜੀ।
ਤੇ ਜਿਹੜੇ ਹੜ ਮਤਲਬ ਹੜਤਾਲ ਹੋਈ ਹੈ ਜਿਹਦੇ ਕਰਕੇ ਸਾਰੀ ਪਰੇਸ਼ਾਨੀ ਤੁਹਾਨੂੰ ਵੀ ਆ ਰਹੀ ਹੈ, ਬਾਕੀ ਪਬਲਿਕ ਨੂੰ ਵੀ ਆ ਰਹੀ ਹੈ, ਉਹਨਾਂ ਕਾਨੂੰਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੋਦੀ ਸਰਕਾਰ ਨੂੰ ਹੁਣ ਚਾਹੀਦਾ ਕੁਛ ਨਾ ਕੁਛ ਫੋਲੋ ਕਰਨਾ ਚਾਹੀਦਾ, ਪਰ ਇਹ ਨਹੀਂ ਮੰਨ ਰਹੇ ਹੈਗੇ। ਨਾ ਹੀ ਇਹ ਕੋਈ ਰੂਲ ਰੈਗੂਲੇਸ਼ਨ ਬਣਾਉਂਦੇ ਨੇ ਕੋਈ, ਨਾ ਹੀ ਇਹ ਲੇਡੀਜ਼ ਦੇ ਲਈ ਫੋਲੋ ਕਰਦੇ ਨੇ, ਕਿਉਂਕਿ ਜੇ ਪੈਟਰੋਲ ਹੋਊਗਾ ਤਾਂ ਹੀ ਸਾਰੀਆਂ ਸੁਵਿਧਾ, ਬਾਈਕ ਵਗੈਰਾ, ਵਾਹਨ ਵਗੈਰਾ ਚੱਲਣਗੇ। ਜਦੋਂ ਇਹੀ ਨਹੀਂ ਚੱਲਣਗੇ ਤਾਂ ਟਰੈਵਲ ਵੀ ਨਹੀਂ ਕਰ ਸਕਦੇ ਹੈਗੇ।
ਕਿਉਂਕਿ ਉਹਨਾਂ ਨੇ ਬਣਾਇਆ ਨਾ ਵੀ ਡਰਾਈਵਰ ਜੇ ਕਿਸੇ ਨੂੰ ਟੱਕਰ ਮਾਰ ਕੇ ਭੱਜਦਾ, ਦਸ ਸਾਲ ਦੀ ਕੈਦ, ਸੱਤ ਲੱਖ ਰੁਪਇਆ ਜੁਰਮਾਨਾ ਹੋਊਗਾ। ਤੇ ਉਹ ਡਰਾਈਵਰ ਕੋਈ ਵੀ ਹੋ ਸਕਦਾ, ਇੱਕ ਸਕੂਟੀ ਦਾ ਡਰਾਈਵਰ ਵੀ ਹੋ ਸਕਦਾ, ਜਿਵੇਂ ਮੈਂ ਡਰਾਈਵਰ ਆ, ਤੁਸੀਂ ਵੀ ਡਰਾਈਵ ਕਰ ਰਹੇ ਹੋ, ਤੁਹਾਡੇ ਤੇ ਵੀ ਉਹ ਕਾਨੂੰਨ ਲਾਗੂ ਹੁੰਦਾ।
ਹਾਂਜੀ, ਇਹ ਤਾਂ ਹੁੰਦਾ ਹੈ ਫੋਲੋ, ਪਰ ਡਰਾਈਵਰ ਨੂੰ ਚਾਹੀਦਾ ਵੀ ਅਸੀਂ ਆਪਣੀ ਲਿਮਟ 'ਚ ਚਲਾਈਏ, ਬਟ ਹੁਣ ਜਿਹੜੇ ਨਹੀਂ ਦੇਖਦੇ, ਹੁਣ ਧੁੰਦਾਂ ਦੇ ਵਿੱਚ ਵੀ ਐਕਸੀਡੈਂਟ ਹੁੰਦੇ ਨੇ, ਉਹ ਕਿਹੜਾ ਰੂਲ ਐਂਡ ਰੈਗੂਲੇਸ਼ਨਸ ਫੋਲੋ ਕਰਦੇ ਨੇ।
ਪਰ ਸੜਕਾਂ ਵੀ ਉਹੋ ਜਿਹੀਆਂ ਨਹੀਂ ਨਾ ਹੈਗੀਆਂ, ਜੇ ਇਹ ਵੀ ਗੱਲ ਹੈ ਕਿਤੇ ਕਿਤੇ।
ਟੁੱਟੀਆਂ ਹੋਈਆਂ ਨੇ, ਉਹ ਤਾਂ ਸਰਕਾਰ ਨੂੰ ਚਾਹੀਦਾ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ।
ਸ਼ੁਕਰੀਆ ਜੀ। ਹਾਂਜੀ, ਮਿਲ ਗਿਆ ਜੀ ਤੇਲ?
ਆਪਣੀ ਤਾਂ ਟੈਂਕੀ ਫੁੱਲ ਆ ਜੀ।
ਆਪਣੀ ਟੈਂਕੀ ਫੁੱਲ ਹੀ, ਮੈਂ ਕਿਹਾ ਸੌ ਦਾ ਹੋਰ ਪਵਾ ਲਈਏ, ਲੋੜ ਪੈ ਜਾਂਦੀ ਆ।
ਫੁੱਲ ਫੁੱਲ ਫਿਰ ਕਿੱਥੇ ਪਵਾਵਾਂਗੇ?
ਹਾਂਜੀ।
ਮੈਂ ਕਹਿੰਦਾ ਫੁੱਲ ਆ।
ਨਹੀਂ, ਐਂ ਤਾਂ ਸੌ ਡੇਢ ਸੌ ਦਾ ਤਾਂ ਪੈ ਜੂ, ਹੋਰ ਪੈ ਜੂ।
ਪੈ ਜਾਣਾ ਸੌ ਡੇਢ ਸੌ ਦਾ।
ਫਿਰ ਕਿਤੇ ਨਾ ਕਿਤੇ ਤੁਸੀਂ ਬਾਕੀ ਲਾਈਨ ਨੂੰ ਲੰਬੀ ਨਹੀਂ ਕਰ ਰਹੇ।
ਆਪਾਂ ਤਾਂ ਸਵਾਦ ਲੈਣਾ ਇਹ ਦੇਖ ਲਈਏ ਕੀ ਬਣਦਾ, ਦੇਖ ਲਈਏ ਕੀ ਮਾਹੌਲ ਆ ਆਪਣਾ।
ਠੀਕ ਹੈ। ਆਹੋ, ਇਹ ਵੀ ਕਿਤੇ ਮੇਲੇ ਨਾਲੋਂ ਘੱਟ ਨਹੀਂ ਐ ਪੈਟਰੋਲ ਪੰਪ ਵੀ।
ਉਹ ਤਾਂ ਹੈ ਜੀ, ਉਹ ਤਾਂ ਗੱਲ ਹੈ ਜੀ, ਮਾਹੌਲ ਤਾਂ ਦੇਖਣ ਵਾਲੇ ਹੁੰਦੇ ਨੇ ਸਾਰੇ ਪੰਪਾਂ ਤੇ ਜੀ ਪੂਰਾ ਜੀ ਲੱਗਿਆ ਪਿਆ, ਜਾ ਕੇ ਗੇੜਾ ਮਾਰੋ, ਮਾਹੌਲ ਹੀ ਬੜਾ ਘੈਂਟ ਬਣਿਆ ਪਿਆ ਪੰਪਾਂ ਤੇ ਤਾਂ ਜੀ।
ਅੱਛਾ ਜੀ। ਇਹ ਜਮਾ ਕਦੇ ਪਹਿਲੇ ਜ਼ਿੰਦਗੀ 'ਚ ਦੇਖਿਆ ਇਸ ਤਰ੍ਹਾਂ ਦਾ ਮਾਹੌਲ?
ਨਾ ਨਾ ਜੀ, ਇਹ ਤਾਂ ਆਹ ਸੀਨ ਤਾਂ ਪਹਿਲੀ ਵਾਰੀ ਦੇਖਿਆ ਜੀ, ਕਲੋਲ ਹੀ ਹੋਈ ਹੋਈ ਆ।
ਇਹ ਤਾਂ ਕਲੋਲੇ ਹੋ ਗਈ।
ਪੰਪ ਵਾਲੇ ਵੀ ਔਖੇ ਹੋਏ ਨੇ, ਭਾਲਦੇ ਨੇ ਚਾਰ ਪੰਜ ਬੰਦੇ ਆ ਜਾਣ ਹੋਰ ਕੰਮ ਤੇ।
ਅ- ਅੱਗੇ ਗਾਹਕ ਲੱਭਦੇ ਹੁੰਦੇ ਨੇ, ਅੱਜ ਧੱਕੇ ਮਾਰ ਰਹੇ ਨੇ।
ਉਹ ਤਾਂ ਗੱਲ ਹੈ ਜੀ।
ਤੇ ਜਿਹੜੇ ਕਾਨੂੰਨਾਂ ਕਰਕੇ ਸਾਰਾ ਮਾਹੌਲ ਬਣਿਆ, ਉਹਨਾਂ ਬਾਰੇ ਕੀ ਕਹੋਗੇ ਜੀ?
ਉਹ ਕਾਨੂੰਨਾਂ ਕਾਨੂੰਨਾਂ ਦਾ ਜੀ ਸਾਨੂੰ ਪਤਾ ਨਹੀਂ ਕੁਛ।
ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਾਨੂੰਨ ਬਣਾਇਆ ਡਰਾਈਵਰਾਂ ਵਾਸਤੇ, ਜਿਵੇਂ ਕਿਸੇ ਦਾ ਐਕਸੀਡੈਂਟ ਕਰਕੇ ਬੰਦਾ ਭੱਜਦਾ, ਜੇ ਡਰਾਈਵਰ ਕੋਈ ਵੀ ਹੋ ਸਕਦਾ, ਤੁਸੀਂ ਵੀ ਡਰਾਈਵਰ ਹੋ, ਜਿਵੇਂ ਇਸ ਸਮੇਂ ਮੋਟਰਸਾਈਕਲ ਚਲਾ ਰਹੇ ਹੋ, ਟਰੱਕ ਡਰਾਈਵਰ ਵੀ ਹੋ ਸਕਦਾ, ਬੱਸ ਡਰਾਈਵਰ ਵੀ।
ਹਾਂਜੀ।
ਤਾਂ ਉਹ ਜਿਹੜੇ ਬੰਦੇ ਨੂੰ ਟੱਕਰ ਮਾਰ ਕੇ ਭੱਜਦਾ, ਜੇਕਰ ਉਹਦੀ ਮੌਤ ਹੋ ਜਾਂਦੀ ਹੈ ਤਾਂ ਦਸ ਸਾਲ ਦੀ ਕੈਦ, ਸੱਤ ਲੱਖ ਰੁਪਇਆ ਜੁਰਮਾਨਾ ਹੋਊਗਾ।
ਅੱਛਾ ਜੀ।
ਸੱਤ ਲੱਖ ਰੁਪਏ ਜੁਰਮਾਨਾ। ਗਰੀਬ ਬੰਦਾ ਕਿੱਥੋਂ ਭਰ ਦੂਗਾ ਜੀ ਸੱਤ ਲੱਖ ਰੁਪਏ ਜੀ?
ਬ- ਗਰੀਬ ਬੰਦਾ ਕਿੱਥੋਂ ਭਰ ਦੂਗਾ ਜੀ? ਟਰੱਕ ਵਾਲੇ ਦਾ ਸੱਤ ਲੱਖ ਦਾ ਸਾਲ ਚ ਨਹੀਂ ਜੁੜਦਾ ਹੋਣਾ ਜੀ, ਉਹ ਕਿੱਥੋਂ ਦੇ ਦੂ ਸੱਤ ਲੱਖ?
ਤੇ ਉਹਨਾਂ ਦਾ ਇਹੀ ਕਹਿਣਾ, ਉਹਨਾਂ ਨੇ ਤਾਂ ਹੀ ਹੜਤਾਲ ਕੀਤੀ ਆ, ਕਹਿੰਦੇ ਜੇ ਅਸੀਂ ਨਹੀਂ ਭੱਜਦੇ ਤਾਂ ਮਰਦੇ ਆ, ਜੇ ਭੱਜਦੇ ਆ ਤਾਂ ਮਰਦੇ ਆ। ਉਹ ਕਹਿੰਦੇ ਜੇ ਭੱਜਦੇ ਆ ਕਾਨੂੰਨ ਮੁਤਾਬਕ ਦਸ ਸਾਲ ਦੀ ਕੈਦ ਤੇ ਸੱਤ ਲੱਖ ਜੁਰਮਾਨਾ,
ਹਾਂ, ਇਹ ਤਾਂ ਗੱਲ ਹੈ। ਹਾਂਜੀ, ਅੱਛਾ, ਸੱਤ ਲੱਖ ਜੁਰਮਾਨਾ ਜੀ।
ਗਰੀਬ ਬੰਦਾ ਜੀ
ਜੇ ਨਹੀਂ ਭੱਜਦੇ ਕਹਿੰਦਾ ਲੋਕ ਮਾਰ ਦਿੰਦੇ ਨੇ
ਉਹ ਤਾਂ ਗੱਲ ਹੈ
ਗਰੀਬ
ਕੁੱਟ-ਕੁੱਟ ਕੇ ਸਾਨੂੰ।
ਜੀ, ਗਰੀਬ ਬੰਦਾ ਔਖਾ ਜੀ।
ਬੰਦਾ ਕਿੱਥੋਂ ਭਰ ਦੂ ਜੀ ਸੱਤ ਲੱਖ ਰੁਪਈਆ ਜੀ? ਇਹ ਤਾਂ ਗਲਤ ਗੱਲ ਹੈ।
ਲਓ ਲੱਗੋ ਲਾਈਨ 'ਚ ਜੀ।
ਆ ਚੈਨਲ ਕਿਹੜਾ ਜੀ?
Unlimited Gyan ਜੀ। ਦੋਸਤੋ, ਹਲੇ ਕੱਲ੍ਹ ਦੀ ਹੀ ਗੱਲ ਹੈ ਜਦੋਂ ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਸਨ ਤੇ ਉੱਥੇ ਹੀ ਅੱਜ ਸਵੇਰੇ ਹੀ ਇਸ ਹੜਤਾਲ ਨੂੰ ਹਲੇ ਬੰਦ ਹੋਇਆ ਕੁਝ ਹੀ ਸਮਾਂ ਹੋਇਆ ਜਦੋਂ ਹੜਤਾਲ ਵਾਪਸ ਲਈ ਗਈ ਹੈ ਤੇ ਇੱਕ ਵੱਡਾ ਝਟਕਾ ਪੈਟਰੋਲ ਪੰਪਾਂ ਤੇ ਤੇਲ ਪਾਉਣ ਵਾਲਿਆਂ ਨੂੰ ਲੱਗਿਆ। ਕੌਮਾਂਤਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਮਿਲਿਆ ਜੁਲਿਆ ਰੁਝਾਨ ਦੇਖਣ ਨੂੰ ਮਿਲਿਆ। ਬੁੱਧਵਾਰ ਸਵੇਰੇ ਕਰੀਬ ਛੇ ਵਜੇ ਡਬਲਯੂ ਟੀ ਆਈ ਕਰੂਡ ਮਾਮੂਲੀ ਵਾਧੇ ਨਾਲ ਸੱਤਰ ਪੁਆਇੰਟ ਪੰਜਾਹ ਡਾਲਰ ਪ੍ਰਤੀ ਬੈਰਲ ਤੇ ਵਿਕ ਰਿਹਾ ਸੀ। ਇਸ ਦੇ ਨਾਲ ਹੀ ਬ੍ਰੈਂਟ ਕਰੂਡ ਪਝੱਤਰ ਪੁਆਇੰਟ ਉਣਾਨਵੇਂ ਪ੍ਰਤੀ ਡਾਲਰ ਬੈਰਲ ਤੇ ਵਿਕ ਰਿਹਾ ਸੀ। ਦੇਸ਼ ਦੇ ਵਿੱਚ ਤੇਲ ਮਾਰਕੀਟਿੰਗ ਕੰਪਨੀਆਂ ਨੇ ਪੈਟਰੋਲ ਡੀਜ਼ਲ ਦੀਆਂ ਤਾਜ਼ਾ ਕੀਮਤਾਂ ਜਾਰੀ ਕਰ ਦਿੱਤੀਆਂ ਹਨ।
ਭਾਰਤ ਵਿੱਚ ਹਰ ਰੋਜ਼ ਸਵੇਰੇ ਛੇ ਵਜੇ ਜੋ ਈਂਧਣ ਹੈ ਉਸ ਦੀਆਂ ਕੀਮਤਾਂ ਦੇ ਵਿੱਚ ਸੋਧ ਕੀਤੀ ਜਾਂਦੀ ਹੈ। ਪੈਟਰੋਲ ਦੀ ਕੀਮਤ ਗੁਜਰਾਤ ਦੇ ਵਿੱਚ ਚੁਰਾਸੀ ਪੈਸੇ ਵਾਧਾ ਹੋਇਆ, ਇੱਥੇ ਹੀ ਡੀਜ਼ਲ ਦੀ ਕੀਮਤ ਦੇ ਵਿੱਚ ਕੋਈ ਬਦਲਾਅ ਨਹੀਂ ਹੋਇਆ। ਤੇ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਪੈਟਰੋਲ ਇਕਵੰਜਾ ਪੈਸੇ ਅਤੇ ਡੀਜ਼ਲ ਅਠਤਾਲੀ ਪੈਸੇ ਮਹਿੰਗਾ ਹੋ ਗਿਆ। ਇਸੇ ਤਰ੍ਹਾਂ ਹੋਰ ਰਾਜਾਂ ਦੇ ਵਿੱਚ ਵੀ ਵੱਖ-ਵੱਖ ਵਾਧਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਉੱਥੇ ਪਿਛਲੇ ਦਿਨਾਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਪੈਟਰੋਲ ਡੀਜ਼ਲ ਦੇ ਵਿੱਚ ਦਸ ਰੁਪਏ ਤੱਕ ਜੋ ਕੇਂਦਰ ਸਰਕਾਰ ਹੈ ਉਸ ਵੱਲੋਂ ਕਟੌਤੀ ਕੀਤੀ ਜਾ ਸਕਦੀ ਹੈ, ਪਰ ਦੂਜੇ ਪਾਸੇ ਜੋ ਕੱਲ੍ਹ ਹੜਤਾਲ ਹੋਈ ਸੀ ਉਸ ਤੋਂ ਬਾਅਦ ਇੱਕ ਹੋਰ ਵੱਡਾ ਝਟਕਾ ਸਾਹਮਣੇ ਮਿਲਿਆ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਕੀ ਤੁਹਾਨੂੰ ਲੱਗਦਾ ਹੈ ਜੋ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਹਨ ਦਸ ਰੁਪਏ ਘੱਟ ਹੋਣੀ ਚਾਹੀਦੀਆਂ ਨੇ? ਜੇਕਰ ਤੁਹਾਨੂੰ ਲੱਗਦਾ ਹੈ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਜੋ ਮੌਜੂਦਾ ਕੀਮਤਾਂ ਹਨ ਉਹੀ ਰਹਿਣੀਆਂ ਚਾਹੀਦੀਆਂ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਸੋ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਖਬਰ ਦੇ ਨਾਲ। ਧੰਨਵਾਦ।